ਨਸ਼ੇ ਤੇ ਛੇੜੀ ਮੁਹਿੰਮ ਤਹਿਤ ਰਾਹੋਂ ਇੱਕ ਮੈਡੀਕਲ ਸਟੋਰ ਤੇ ਛਾਪੇਮਾਰੀ ਕੀਤੀ ਗਈ ਤੇ ਇਸ ਮੌਕੇ ਦੇ ਉੱਪਰ ਡੀਐਸਪੀ ਸ਼੍ਰੀ ਰਾਜਕੁਮਾਰ, ਡਰੱਗ ਇੰਸਪੈਕਟਰ ਮਨਪ੍ਰੀਤ ਤੇ ਐਸਐਚਓ ਰਾਹੋਂ ਇਸ ਮੌਕੇ ਤੇ ਪਹੁੰਚੇ। ਤੇ ਇਸ ਮੌਕੇ ਦੇ ਉੱਪਰ ਉਹਨਾਂ ਨੇ ਦੱਸਿਆ ਕਿ ਇੱਕ ਨੌਂ ਸੌ ਪਚੱਤਰ ਦੇ ਕ- ਕਰੀਬ ਜਿਹੜੇ ਆ ਉਹ ਕੈਪਸੂਲ ਵੀ ਬਰਾਮਦ ਕੀਤੇ ਆ। ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਇਹਨਾਂ ਦੀ ਇੱਕ ਹੋਰ ਸਾਹਮਣੇ ਦੁਕਾਨ ਹੈਗੀ ਆ, ਜਿਸ ਦੇ ਵਿੱਚ ਸਮਾਨ ਰੱਖਿਆ ਹੋਇਆ ਆ, ਉੱਥੇ ਦੀ ਵੀ ਚੈਕਿੰਗ ਕੀਤੀ ਗਈ। ਤੇ ਡੀਐਸਪੀ ਸ਼੍ਰੀ ਰਾਜਕੁਮਾਰ ਵੱਲੋਂ ਕਿਹਾ ਗਿਆ ਕਿ ਜਿੰਨੇ ਵੀ ਸ਼ੱਕੀ ਮੈਡੀਕਲ ਸਟੋਰ ਹੈਗੇ ਆ, ਜਿਨ੍ਹਾਂ ਤੇ ਵੀ ਸ਼ੱਕ ਹੈਗੀ ਆ ਕਿ ਇਹ ਗੈਰ ਕਾਨੂੰਨੀ ਜਿਹੜੀਆਂ ਦਵਾਈਆਂ ਵੇਚ ਰਹੇ ਨੇ ਜਾਂ ਨਸ਼ੇ ਦੀਆਂ ਦਵਾਈਆਂ ਵੇਚ ਰਹੇ ਨੇ, ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜੀ ਆ ਕਿ ਇਹ ਛਾਪੇਮਾਰੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਆਓ ਦੇਖਦੇ ਹਾਂ Nawanshahr Doaba YouTube channel ਤੇ ਪੂਰੀ ਰਿਪੋਰਟ। ਹੋਰ ਕੀ ਕੁਝ ਕਿਹਾ ਗਿਆ ਜੋ ਇਸ ਮੌਕੇ ਦੇ ਉੱਪਰ ਡੀਐਸਪੀ ਸ੍ਰੀ ਰਾਜਕੁਮਾਰ ਸਾਹਿਬ, ਡਰੱਗ ਇੰਸਪੈਕਟਰ ਮਨਪ੍ਰੀਤ ਤੇ ਐਸਐਚਓ ਰਾਹੋਂ ਪਹੁੰਚੇ, ਉਹਨਾਂ ਵੱਲੋਂ ਕੀ ਕਿਹਾ ਗਿਆ, ਆਓ ਦੇਖਦੇ ਹਾਂ ਪੂਰੀ ਰਿਪੋਰਟ। ਤੇ ਸਾਡੀ ਇੱਕ ਰਿਕੁਐਸਟ ਹੈ ਕਿ ਵੀਡੀਓ ਨੂੰ ਚੱਲਦੇ ਚੱਲਦੇ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਰਿਪੋਰਟ।
ਅ, ਜਿਹੜੇ ਕੈਮਿਸਟ ਹੈਗੇ ਆ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਕੈਮਿਸਟ ਦੇ ਦੁਕਾਨ ਤੇ ਜਿਹੜੇ ਸ਼ੱਕੀ ਵਿਅਕਤੀ ਹੈ, ਜਿਹੜੇ ਕੋਈ ਨਸ਼ੇ ਦਾ ਇਸਤੇਮਾਲ ਕਰ ਸਕਦੇ ਆ, ਉਹਨਾਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ। ਸੋ ਉਸੇ ਲੜੀ ਤਹਿਤ ਅੱਜ ਇੰਸਪੈਕਟਰ, ਡਰੱਗ ਇੰਸਪੈਕਟਰ ਸਾਡੇ ਮਨਪ੍ਰੀਤ ਦੇ ਨਾਲ ਲੈ ਕੇ ਰਾਹੋਂ ਦੇ ਵਿੱਚ ਜਿਹੜੀ ਹੈਗੀ ਹੈ ਇਹ ਕੈਮਿਸਟ ਸ਼ਾਪ ਤੇ ਚੈਕਿੰਗ ਕੀਤੀ ਗਈ ਹੈ। ਸੋ ਉਹਨਾਂ ਨੇ, ਇੰਸਪੈਕਟਰ ਸਾਹਿਬ ਨੇ ਇਹਦੀ ਇੰਸਪੈਕਸ਼ਨ ਕੀਤੀ ਹੈ ਔਰ ਉਹਨਾਂ ਵੱਲੋਂ ਜਿਹੜੀ ਰਿਪੋਰਟ ਹੈਗੀ ਹੈ ਸਾਨੂੰ ਦਿੱਤੀ ਜਾਣੀ ਹੈ। ਉਸ ਰਿਪੋਰਟ ਦੇ ਤਹਿਤ ਜਿਹੜੀ ਅਸੀਂ ਕਾਰਵਾਈ ਕਰਾਂਗੇ। ਜੋ ਮੋਟੇ ਤੌਰ ਤੇ ਇੱਥੋਂ ਅ, ਨੌਂ ਸੌ ਪਚੱਤਰ ਦੇ ਕਰੀਬ ਪ੍ਰੈਗਾਬਲਿਨ ਦੇ ਕੈਪਸੂਲ ਜਿਹੜੇ ਮਿਲੇ ਹੈਗੇ ਆ ਔਰ ਇਹ ਸੇਲ ਕਰਨੇ ਜਿਹੜੇ ਹੈਗੇ ਪ੍ਰੋਹਿਬਿਟਡ ਹੈਗੇ ਆ। ਇਸ ਤੋਂ ਇਲਾਵਾ ਇਹਨਾਂ ਨੇ ਇੱਕ ਸਾਹਮਣੇ ਦੁਕਾਨ ਹੈਗੀ ਹੈ, ਉਹਦੇ ਵਿੱਚ ਵੀ ਜਿਹੜੀ ਹੈ ਇਹ ਮੈਡੀਕਲ ਦਾ ਸਮਾਨ ਰੱਖਿਆ ਹੋਇਆ ਹੈ। ਸੋ ਉਹਦੇ ਰਿਗਾਰਡਿੰਗ ਇਨਸਪੈਕਸ਼ਨ ਹੋਈ ਹੈ। ਇੰਸਪੈਕਟਰ ਸਾਹਿਬ ਜੋ ਰਿਪੋਰਟ ਦੇਣਗੇ, ਉਹਦੇ ਤਹਿਤ ਜੇ ਪੁਲਿਸ ਦੀ ਕਾਰਵਾਈ ਹੋਏਗੀ ਉਹ ਤਾਂ ਹੋਏਗੀ ਹੋਏਗੀ, ਨਾਲ ਦੀ ਨਾਲ ਇੰਸਪੈਕਟਰ ਸਾਹਿਬ ਵੱਲੋਂ ਇਹਨਾਂ ਦੇ ਖਿਲਾਫ ਜਿਹੜੀ ਹੈ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਜੀ ਸਰ, ਇਹੀ ਦੁਕਾਨ ਕਿਉਂ, ਇਹਦੀ ਇਹਦੇ ਬਾਰੇ ਕੋਈ ਸ਼ਿਕਾਇਤਾਂ ਆ ਰਹੀਆਂ ਸੀਗੀਆਂ ਜਾਂ ਇਹ ਰਡਾਰ ਤੇ ਸੀ?
ਅ, ਅ, ਬਿਲਕੁਲ ਕੁਝ ਸ਼ਿਕਾਇਤਾਂ ਪਬਲਿਕ ਵੱਲੋਂ ਆ ਰਹੀਆਂ ਸੀ ਇਸ ਦੁਕਾਨ ਤੇ। ਅਦਰਵਾਈਜ਼ ਅਸੀਂ ਦੁਕਾਨਾਂ ਜਿਹੜੀਆਂ ਵੀ ਸਾਨੂੰ ਇੱਦਾਂ ਸ਼ੱਕੀਆਂ ਲੱਗਦੀਆਂ, ਸਾਰੇ ਪੂਰੇ ਜ਼ਿਲ੍ਹੇ 'ਚ ਹੀ ਕਰ ਰਹੇ ਹਾਂ। ਉਸੇ ਲੜੀ ਤਹਿਤ ਜਿਹੜੀ ਇਹ ਦੁਕਾਨ ਵੀ ਚੈੱਕ ਕੀਤੀ ਗਈ।
ਸਰ, ਇਹ ਦੁਕਾਨ ਦਾ ਸੇਲ ਪਰਚੇਜ਼ ਦਾ ਰਿਕਾਰਡ ਸ਼ੋਅ ਕਰ ਪਾਇਆ ਜੀ, ਜਿਹੜੀ ਪ੍ਰੋਹਿਬਿਟਡ ਮੈਡੀਸਿਨ?
ਇੰਸਪੈਕਟਰ ਸਾਹਿਬ ਉਹਦੀ ਡਿਟੇਲ ਚ ਰਿਪੋਰਟ ਦੇਣਗੇ। ਜਿਹੜੀਆਂ ਚੀਜ਼ਾਂ ਨਹੀਂ ਦੇ ਪਾਇਆ, ਮੈਂ ਤੁਹਾਨੂੰ ਦੱਸਿਆ ਪ੍ਰੈਗਾਬਲਿਨ ਜਿਹੜਾ ਕੈਪਸੂਲ ਹੈਗਾ, ਜਿਹਦੀ ਇਹ ਅ, ਨਾ ਤੇ ਅ, ਆਪਣੇ ਕੋਲ ਰੱਖਣ ਦਾ ਇੰਦਰਾਜ ਦੇ ਸਕਿਆ ਤੇ ਨਾ ਹੀ ਉਹਦੀ ਸੇਲ ਪਰਚੇਜ ਦਾ ਦੇ ਸਕਿਆ ਤੇ ਨਾ ਹੀ ਇਹ ਰਿਟੇਲ ਕਰ ਸਕਦੇ ਉਹਨੂੰ।
ਸਰ, ਪਾਬੰਦੀਸ਼ੁਦਾ ਮੈਡੀਸਨ ਤਾਂ ਇੱਥੇ ਮਿਲੀ ਹੈ, ਪਰ ਕੀ ਗੈਰ ਕਾਨੂੰਨੀ ਢੰਗ ਨਾਲ ਇਹ ਵੇਚਦੇ ਵੀ ਸੀਗੇ?
ਬਿਲਕੁਲ।
ਡੈਫੀਨਿਟਲੀ ਜੇ ਉਹ ਇਹਨਾਂ ਕੋਲ ਹੈਗੀ ਹੈ, ਵਿਦਆਊਟ ਬਿੱਲ ਹੋਏਗੀ ਤਾਂ ਉਹ ਗੈਰ ਕਾਨੂੰਨੀ ਹੋਏਗਾ। ਉਹਦਾ ਜੋ ਪ੍ਰੋਸੀਜਰ ਬਣਦਾ ਹੋਏਗਾ, ਇੰਸਪੈਕਟਰ ਸਾਹਿਬ ਕਾਰਵਾਈ ਕਰਨਗੇ।
ਸਰ, ਇੱਕ ਕਲਾਸ ਆਲੇ ਦੁਆਲੇ ਲੋਕਾਂ ਨਾਲ ਗੱਲਬਾਤ ਕੀਤੀ ਇੱਥੇ ਪਹੁੰਚ ਕੇ, ਉਹ ਕਹਿੰਦੇ ਦੁਕਾਨਦਾਰ ਤਾਂ ਚੰਗਾ ਪਰ ਰੰਗ ਬਰੰਗੇ ਲੋਕ ਇੱਥੇ ਬਹੁਤ ਆਉਂਦੇ, ਜਿਹਦੇ ਕਰਕੇ ਆਮ ਲੋਕਾਂ ਨੂੰ ਦਿੱਕਤ ਮਹਿਸੂਸ
ਹਾਂ, ਜੇ ਰੰਗ ਬਰੰਗੇ ਲੋਕ ਆਉਂਦੇ ਹੈ ਤਾਂ ਫਿਰ ਡੈਫੀਨਿਟਲੀ ਕੁਝ ਨਾ ਕੁਝ ਗਲਤ ਕਰਦਾ ਹੋਏਗਾ, ਤਾਂ ਤਾਂ ਹੀ ਇਹ ਜਿਹੜੀ ਕਾਰਵਾਈ ਹੋਈ ਹੈ।
ਸਰ, ਪੂਰੇ ਜ਼ਿਲ੍ਹੇ 'ਚ ਹੀ ਕਾਰਵਾਈਆਂ ਹੋਣਗੀਆਂ?
ਬਿਲਕੁਲ, ਪੂਰੇ ਜ਼ਿਲ੍ਹੇ 'ਚ ਇਹ ਕਾਰਵਾਈ ਅੱਜ ਜਿਹੜੀ ਹੈ ਅਮਲ 'ਚ ਲਿਆਂਦੀ ਜਾ ਰਹੀ ਹੈ।
ਬਹੁਤ ਸ਼ੁਕਰੀਆ।
ਇਹ ਦੁਕਾਨ ਤੇ ਕਾਫੀ ਟਾਈਮ ਤੋਂ ਸ਼ਿਕਾਇਤ ਆ ਰਹੀ ਸੀ।
ਜੀ।
ਇਹਦੇ ਸੰਬੰਧ ਵਿੱਚ ਅਸੀਂ ਚਾਰ ਇੰਸਪੈਕਸ਼ਨ ਇਹਨਾਂ ਦੀ ਪਹਿਲਾਂ ਵੀ ਕੀਤੀਆਂ।
ਜੀ।
ਇੱਕ ਵਾਰੀ ਲਾਇਸੈਂਸ ਇਹਨੇ ਸਸਪੈਂਡ ਵੀ ਹੋ ਚੁੱਕੇ ਆ।
ਜੀ।
ਤੇ ਇਸ ਵਾਰ ਡੀਐਸਪੀ ਸਾਹਿਬ ਸਾਨੂੰ ਇੱਥੇ ਲੈ ਕੇ ਆਏ ਆ ਤੇ ਇਹਨਾਂ ਦਾ ਅਸੀਂ ਘਰ ਦੀ ਵੀ ਚੈਕਿੰਗ ਕੀਤੀ ਹੈ। ਇੱਥੇ ਇੰਸਪੈਕਸ਼ਨ ਦੌਰਾਨ ਸਾਨੂੰ ਪਤਾ ਲੱਗਾ ਵੀ ਇਹਨਾਂ ਦੀ ਸਾਹਮਣੇ ਇੱਕ ਦੁਕਾਨ ਹੈਗੀ ਆ, ਉਹਦੇ ਵਿੱਚ ਲਾਇਸੈਂਸ ਨਹੀਂ ਹੈਗਾ ਤੇ ਦਵਾਈਆਂ ਉੱਥੇ ਸਟਾਕ ਕੀਤੀਆਂ ਹੋਈਆਂ।
ਜੀ।
ਤੇ ਇੰਸਪੈਕਸ਼ਨ ਦੌਰਾਨ ਅਸੀਂ ਸੱਤ ਤਰ੍ਹਾਂ ਦੀਆਂ ਦਵਾਈਆਂ ਜਿਹੜੀਆਂ ਹੈਗੀਆਂ ਅਨਲਾਇਸੈਂਸ ਜਿਹੜੀ ਜਗ੍ਹਾ ਹੈਗੀ ਆ, ਉੱਥੋਂ ਸੀਜ਼ ਕੀਤੀਆਂ ਤੇ ਛੇ ਤਰ੍ਹਾਂ ਦੀਆਂ ਦਵਾਈਆਂ ਅਸੀਂ ਮੈਡੀਕਲ ਸਟੋਰ ਤੋਂ ਸੀਜ਼ ਕੀਤੀਆਂ due to violation of Drug and Cosmetic Act.
ਜੀ। ਜੀ, ਹੁਣ ਇਹਦਾ ਲਾਇਸੈਂਸ ਇਹਨਾਂ ਦਾ ਲਾਇਸੈਂਸ ਵੈਧ ਹੈ ਕਿ ਨਹੀਂ ਜੀ? ਤੁਸੀਂ ਦੱਸਿਆ ਕਿ ਪਹਿਲਾਂ ਵੀ ਪ੍ਰੋਬਲਮ ਆਈ ਹੈ, ਪਹਿਲਾਂ ਵੀ ਇਹਨਾਂ ਤੇ ਕਾਰਵਾਈਆਂ ਹੋਈਆਂ ਜੀ।
ਹਾਂਜੀ।
ਲਾਇਸੈਂਸ ਹੁਣ ਇਹਨਾਂ ਦਾ ਵੈਧ ਹੈ ਵੈਧ ਹੈ ਜੀ?
ਲਾਇਸੈਂਸ ਵੈਲਿਡ ਹੈਗਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਜਿਹੜੀ ਜਿਹੜੀ ਸੱਤ ਮੈਡੀਸਿਨਸ ਮਿਲੀਆਂ ਸਰ, ਉਹਦੇ ਅਕੋਰਡਿੰਗਲੀ ਕਾਰਵਾਈ ਕੀ ਹੋਵੇਗੀ ਜੀ?
ਹਾਂਜੀ। ਉਹ ਅਸੀਂ ਆਪਣੇ ਹਾਇਰ ਅਥਾਰਟੀਜ਼ ਨੂੰ ਭੇਜ ਦਾਂਗੇ, ਜੋ ਵੀ ਸਖਤ ਕਾਰਵਾਈ ਹੋਏਗੀ ਹੋਏਗੀ ਜੀ।
ਤੇ ਫਾਈਨਲ ਰਿਪੋਰਟ ਕੀ ਹੈ ਜੀ ਸਰ?
ਫਾਈਨਲ ਰਿਪੋਰਟ ਹੈਗੀ, ਅਸੀਂ ਦੋ ਇਹਨਾਂ ਦੇ ਕੋਲੋਂ ਸੀਜ਼ਰਾਂ ਪਾ ਲਈਆਂ।
ਜੀ।
ਹਾਂਜੀ।
ਜੀ।
ਦੋ ਤਰ੍ਹਾਂ ਦੀ ਸੀਜ਼ਰ ਅਸੀਂ ਪਾ ਲਈ ਹੈਗੀ Drug and Cosmetic Act violation ਕਰਕੇ।
ਸਰ, ਇਹ ਇਕੱਲੀ ਦੁਕਾਨ ਤੋਂ ਹੀ ਮੈਡੀਸਨ ਵੇਚਦੇ ਸੀ, ਘਰ ਤੋਂ ਜਾਂ ਹੋਰ ਜਗ੍ਹਾ ਤੋਂ ਹੀ ਵੇਚਦੇ ਸੀਗੇ?
ਨਹੀਂ, ਵੇਚਣ ਦਾ ਤਾਂ ਸਾਨੂੰ ਮੈਡੀਕਲ ਸਟੋਰ ਹੀ ਅਸੀਂ ਚੈੱਕ ਕਰਨ ਆਏ ਹਾਂ, ਬਟ ਇੱਥੇ ਆ ਕੇ ਹੀ ਪਤਾ ਲੱਗਾ ਵੀ ਉੱਥੇ ਜਿਹੜਾ ਸਾਹਮਣੇ ਹੈਗਾ ਵਿਦਆਊਟ ਲਾਇਸੈਂਸ।
ਉਹ ਵੀ ਗੈਰ ਕਾਨੂੰਨੀ ਹੈ ਜੀ?
ਹਾਂਜੀ, ਗੈਰ ਕਾਨੂੰਨੀ।
ਤੇ ਫਿਰ ਉਹਦੇ ਤੇ ਵੀ ਕਾਰਵਾਈ ਹੋਵੇਗੀ?
ਹਾਂਜੀ, ਉਹਦੇ ਕਸਟਡੀ ਆਰਡਰ ਲੈ ਕੇ ਮਾਨਯੋਗ ਅਦਾਲਤ ਵਿੱਚ ਅਸੀਂ ਕੇਸ ਦਾਇਰ ਕਰਾਂਗੇ।
ਜੀ, ਬਹੁਤ
ਅ, ਅਸੀਂ ਇਹਨਾਂ ਦੀ ਰਿਪੋਰਟ ਦੇ ਆਧਾਰ ਤੇ ਅਗਰ ਪੁਲਿਸ ਕੋਗਨੀਏਬਲ ਆਫੈਂਸ ਹੈ, then ਇਹਨਾਂ ਦੇ ਖਿਲਾਫ ਪਰਚਾ ਵੀ ਪੁਲਿਸ ਦਾ ਦਰਜ ਕਰਾਂਗੇ।
ਬਹੁਤ ਸ਼ੁਕਰੀਆ।